ਆਪਾਂ ਮੌਤ ਬੰਨੀ ਫਿਰਦੇ ਆ, ਸਿਰ ਤੇ ਕਫਨ ਬੰਨਿਆ। ਉਲਟਾ ਜਿਹੜੀ ਮੇਰੀ ਟੀਮ ਸੀ, ਉਹਦੇ ਨੌਜਵਾਨ ਮੇਰੇ ਵੱਢ ਦਿੱਤੇ ਗਏ। ਜੱਗੀ ਫੌਜੀ ਵੱਢ ਦਿੱਤਾ ਗਿਆ ਨਸ਼ਾ ਤਸਕਰਾਂ ਵੱਲੋਂ, ਜਸਪਾਲ ਚੱਕੀ ਵਾਲਾ ਉਹ ਨਸ਼ਾ ਤਸਕਰਾਂ ਵੱਲੋਂ ਵੱਢ ਦਿੱਤਾ ਗਿਆ। ਪ੍ਰਸ਼ਾਸਨ ਨੇ ਸਾਡੀ ਸਾਰ ਨਹੀਂ ਲਈ।
ਦੂਸਰਾ ਜਿਹੜਾ ਪੁਲਿਸ ਅਧਿਕਾਰੀ ਪੈਸੇ ਮੰਗ ਰਿਹਾ ਸੀ ਨਸ਼ਾ ਵੇਚਣ ਵਾਲੇ ਨੂੰ ਲੈ ਕੇ, ਉਹਨੂੰ ਡਿਸਮਿਸ ਕਰਤਾ। ਕਾਰਵਾਈ ਤੇ ਕੀਤੀ ਜਾ ਰਹੀ ਕਿਸੇ ਜਗ੍ਹਾ ਤੇ।
ਇਹ ਤੇ ਇਹ ਤੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ, ਬੜੀ ਗਿਣਤੀ ਛੋਟੀ ਆ। ਤੁਸੀਂ ਜਿੰਨੇ ਥਾਣੇਦਾਰ ਜਿਹੜੇ ਇਲਾਕੇ 'ਚ ਨਸ਼ਾ ਵੇਚ ਰਿਹਾ, ਇਹਦਾ ਮਤਲਬ ਵੀ ਉਸ ਐਸਐਚਓ ਦੀ ਸਰਪ੍ਰਸਤੀ 'ਚ ਵੇਚ ਰਿਹਾ, ਉਸ ਐਸਐਚਓ ਨੂੰ ਮਹੀਨਾ ਪਹੁੰਚ ਰਿਹਾ, ਇਸ ਕਰਕੇ ਵੇਚ ਰਿਹਾ। ਕੀ ਕੰਮ ਕਰਦਾ?
ਜੇ ਤੁਸੀਂ ਲਿਸਟ ਬਣਾ ਸਕਦੇ ਤਾਂ ਉਹਨਾਂ ਕੋਲ ਵੀ ਤਾਂ ਲਿਸਟ ਹੋਏਗੀ।
ਬਿਲਕੁਲ, ਸਾਡੇ ਕੋਲ ਲਿਸਟਾਂ ਨਸ਼ਾ ਵੇਚਣ ਵਾਲਿਆਂ ਦੀਆਂ, ਉਹਨਾਂ ਕੋਲ ਲਿਸਟਾਂ ਜਿਹੜੀਆਂ ਵਾ ਉਹ ਹਫਤਾ ਦੇਣ ਵਾਲਿਆਂ ਦੀਆਂ ਵੀ ਇਹਨੇ ਕਿੰਨਾ ਸਮਾਨ ਵੇਚਿਆ, ਇਹਨੇ ਕਿੰਨੇ ਸਮਾਨ ਦੇ ਸਾਨੂੰ ਪੈਸੇ ਦੇ ਕੇ ਜਾਣੇ ਆ, ਇਹਦੇ ਕੋਲ ਅਸੀਂ ਕਿੰਨਾ ਮਹੀਨਾ ਲੈਣਾ, ਇਹਦੇ ਕੋਲ ਕਦੋਂ ਆਪਾਂ ਪੈਸੇ ਜਾ ਕੇ ਗਰਾਉਣੇ ਆ, ਇਹਨੂੰ ਕਦੋਂ ਥਾਣੇ ਸੱਦਣਾ ਤੇ ਇਹਨੂੰ ਕਦੋਂ ਘਰ ਬਾਇੱਜ਼ਤ ਘਰ ਛੱਡ ਕੇ ਆਉਣਾ। ਜਿਹੜਾ ਜਸਬੀਰ ਸੰਧੂ ਹੈ ਇਸ ਹਲਕੇ ਦਾ ਐਮਐਲਏ, ਇਸ ਲਈ ਸਿਰਫ ਉਹ ਵਿਆਹ ਖਾਣ ਜਾਂਦਾ, ਭੋਗ ਖਾਣ ਜਾਂਦਾ, ਬਰਥਡੇ ਪਾਰਟੀਆਂ ਮਨਾਉਣ ਜਾਂਦਾ ਤੇ ਜਾਂ ਫਿਰ ਉਹ ਆਪਣੇ ਰੀਲਾਂ ਬਣਾ ਕੇ ਵਿਧਾਨ ਸਭਾ ਦੇ ਅੰਦਰ ਜਾਂਦੀਆਂ ਤੇ ਮੇਰੇ ਟੋਰ ਵੇਖੋ, ਮੇਰੀ ਫਲਾਣਾ ਵੇਖੋ, ਅਸੀਂ ਇੰਜ ਦੇ ਬੰਦੇ ਹੁੰਨੇ ਆ, ਇਹੋ ਜਿਹੇ ਗਾਣੇ ਲਾ ਲਾ ਕੇ ਜਿਹੜਾ ਕੋਈ ਮਤਲਬ ਨਿਆਣਾ ਵੀ ਇਹੋ ਜਿਹੇ ਪੁੱਠੇ ਕੰਮ ਨਹੀਂ ਕਰਦਾ, ਉਹ ਸਾਡਾ ਜਸਵੀਰ ਐਮਐਲਏ ਕਰ ਰਿਹਾ। ਜਿਹੜਾ ਐਮਐਲਏ ਇੰਨੀ ਸਰਕਾਰ ਦਾ ਇਹ ਚਾਰ ਘੰਟੇ ਥਾਣੇ ਇਸ ਗੱਲ ਤੇ ਬੈਠਾ ਰਹਿੰਦਾ ਵੀ ਇਹ ਹੈਰੀ ਤੇ ਪਰਚਾ ਕਰੋ, ਇਹ ਨਸ਼ੇ ਖਿਲਾਫ ਆਵਾਜ਼ ਚੁੱਕਦਾ, ਤੇ ਕੀ ਕਿਆਸ ਕਰਾਂਗੇ ਭਗਵੰਤ ਮਾਨ ਸਰਕਾਰ ਤੋਂ ਵੀ? ਮੈਨੂੰ ਪਹਿਲਾਂ ਵੀ ਜਿਹੜਾ ਥਾਣੇ ਦੇ ਵਿੱਚ ਸੱਦ ਕੇ ਥਾਣੇਦਾਰ, ਮੈਂ ਉਹ ਥਾਣੇਦਾਰ ਦਾ ਵੀ ਨਾਮ ਜਦੋਂ ਸੀਪੀ ਸਾਹਿਬ ਪੁੱਛਣਗੇ, ਮੈਂ ਥਾਣੇਦਾਰ ਦਾ ਨਾਮ ਦੱਸੋ ਜਿਹਨੇ ਮੈਨੂੰ ਕੁਰਸੀ ਤੇ ਬਿਠਾ ਕੇ ਕਿਹਾ ਵੀ ਤੈਨੂੰ ਨਸ਼ਾ ਤਸਕਰਾਂ ਨੇ ਮਰਵਾ ਦੇਣਾ, ਵੀ ਜੇ ਮੈਨੂੰ ਨਸ਼ਾ ਤਸਕਰਾਂ ਨੇ ਮਰਵਾ ਦੇਣਾ ਤਾਂ ਤੁਸੀਂ ਕੀ ਕਾਰਵਾਈ ਕਰ ਰਹੇ ਹੋ? ਕਿਉਂਕਿ ਉਹਨਾਂ ਦਾ ਹਿੱਸਾ ਪੱਤੀ, ਉਹ ਤਾਂ ਕਹਿੰਦੇ ਵੀ ਸਾਡੇ ਇਲਾਕੇ 'ਚ ਨਸ਼ਾ ਹੈਗਾ ਨਹੀਂ ਥਾਣੇਦਾਰ।
ਕਿ ਛੋਟੇ ਲੋਕਾਂ ਤੇ ਹੀ ਕਾਰਵਾਈ ਹੋ ਰਹੀ ਹੈ, ਤੁਹਾਨੂੰ ਲੱਗਦਾ ਕਿ ਵੱਡੇ ਕਿਸੇ ਤੇ ਵੀ ਕਾਰਵਾਈ ਹੋ ਸਕਦੀ ਹੈ?
ਸਮੁੰਦਰ 'ਚ ਮਗਰਮੱਛ ਨਹੀਂ ਮਾਰਿਆ ਜਾਂਦਾ, ਸਮੁੰਦਰ 'ਚ ਛੋਟੀ ਮੱਛੀ ਮਾਰੀ ਜਾਂਦੀ ਆ।
ਹੂੰ
ਜਿਹੜੇ ਛੋਟੀਆਂ ਮੋਟੀਆਂ ਤੁਸੀਂ ਕਹਿੰਦੇ ਨਾ ਮਕਾਨ ਤੋੜ ਦਿੱਤੇ, ਉਹ ਛੋਟੇ ਕੰਮ ਆ। ਵੱਡੇ ਮਹਿਲਾਂ ਵਾਲੇ ਆ ਨਾ, ਜਿੱਥੇ ਸਮਾਨ ਆਉਂਦਾ ਖਰਬਾਂ ਰੁਪਈਆਂ ਦਾ, ਕਰੋੜਾਂ ਰੁਪਈਆਂ ਦਾ, ਉਹਨਾਂ ਤੱਕ ਮਾਰ ਕਰਨੀ ਪੈਣੀ, ਉਹ ਕੋਠੀਆਂ ਢੋਣੀਆਂ ਪੈਣੀਆਂ, ਮਜ਼ਦੂਰਾਂ ਦੇ ਘਰ ਢਾਹ ਕੇ ਜਿਹੜੇ ਉਹਨਾਂ ਨੇ ਆਪਣੇ ਕੰਮੇ ਰੱਖੇ, ਜਿਹੜੇ ਦੋ ਦੋ ਚਾਰ ਚਾਰ ਪੁੜੀਆਂ ਵੇਚਦੇ ਆ, ਕਿਉਂਕਿ ਹਿੱਸਾ ਪੱਤੀ ਜਿਹੜਾ ਵੱਡੇ ਘਰਾਂ ਤੋਂ ਥਾਣਿਆਂ ਨੂੰ ਮਿਲਦਾ।
ਇਹ ਕਹਿੰਦੇ ਗਲੀਆਂ ਨਾਲੀਆਂ ਨਾਲ ਇਲੈਕਸ਼ਨ ਨਹੀਂ ਅਗਲੀ ਵਾਰ ਲੜਾਂਗੇ, ਲੱਗਦਾ ਕਿ ਲੋਕ ਪਿਆਰ ਕਰ ਪਾਉਣਗੇ?
ਉਹ ਲੋਕੀ ਇਹਨਾਂ ਨੂੰ ਇਲੈਕਸ਼ਨ ਲੜਨ ਦੇਣਗੇ ਫੇਰ ਹੀ ਆ ਨਾ। ਇਹਨਾਂ ਦੀ ਝੋਲੀ ਆ। ਮੈਂ ਨਾ ਦੋ ਸਾਲ ਰਹਿ ਗਏ, ਦੋ ਸਾਲਾਂ ਬਾਅਦ ਸੜਕਾਂ ਦੇ ਨਾਂ ਨਾਲ ਕੁੱਟ-ਕੁੱਟ ਭਜਾਇਆ ਇਹਨਾਂ ਨੂੰ, ਫਿਰ ਮੇਰੇ ਨਾਲ ਗੱਲ ਕਰਿਓ। ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹਾ ਐਮਐਲਏ ਨਹੀਂ ਜਿਹੜਾ ਆਪਣੇ ਲੋਕਾਂ ਲਈ ਸੋਚ ਰਿਹਾ ਵੀ ਜਿਹੜੀਆਂ ਯਾਰਾਰੀਆਂ ਪਹਿਲੇ ਐਮਐਲਏ ਨਾਲ ਸੀ ਨਸ਼ਾ ਤਸਕਰਾਂ ਦੀਆਂ, ਉਹ ਇਹ ਸਰਕਾਰ ਦੇ ਆਉਣ ਨਾਲ ਇਹਨਾਂ ਦੇ ਐਮਐਲਏ ਨਾਲ ਬਣ ਗਿਆ। ਇਹ ਉਹ ਐਮਐਲਏ ਜਿਨ੍ਹਾਂ ਨੇ ਲੋਕਾਂ ਲਈ ਕੋਈ ਸੰਘਰਸ਼ ਨਹੀਂ ਕੀਤਾ, ਕੋਈ ਗਾਇਕ ਐਮਐਲਏ ਬਣਾਤਾ, ਕੋਈ ਡਾਕਟਰ ਚੁੱਕ ਕੇ ਐਮਐਲਏ ਬਣਾਤਾ, ਜਿਹੜਾ ਕਦੀ ਲੋਕਾਂ ਨਾਲ ਨਹੀਂ ਖੜਿਆ। ਇਹ ਲੁੱਟਣ ਵਾਲੀਆਂ ਸਰਕਾਰਾਂ ਹੀ ਨੇ, ਇਹਨਾਂ ਦੀ ਪੈਦਾਇਸ਼ ਨੇ। ਜਿਹੜੇ ਨਸ਼ਾ ਵੇਚਦੇ ਨੇ, ਜਿਹੜੀ ਸਰਕਾਰ ਆਉਂਦੀ ਆ ਉਹਨਾਂ ਦੇ ਹੀ ਬੰਦੇ ਹੁੰਦੇ ਆ। ਤੁਸੀਂ ਉਹਨਾਂ ਨੂੰ ਝਾੜੋਗੇ ਨਾ ਤੇ ਉਹਨਾਂ ਦੇ ਬੁੱਕਲਾਂ ਚੋਂ ਜਿਹੜੇ ਆ ਨਸ਼ਾ ਤਸਕਰ ਨਿਕਲਣਗੇ। ਪੰਜਾਬ ਨੂੰ ਜੇ ਬਚਾਉਣਾ ਤੇ ਇੱਥੇ ਵੱਡੇ ਰੀਹੈਬ ਸੈਂਟਰ ਬਣਾਉਣੇ ਪੈਣੇ ਆ, ਫਿਰ ਜਾ ਕੇ ਬੱਚਿਆਂ ਨੂੰ ਅਸੀਂ ਬਚਾ ਸਕਦੇ ਆ। ਸਾਨੂੰ ਵੱਡੇ ਖੇਲ ਦੇ ਮੈਦਾਨ ਇੱਥੇ ਲਿਆਉਣੇ ਪੈਣੇ ਆ, ਕਿਉਂਕਿ ਟੁੱਟੇ ਪੁੱਠੇ ਮਕਾਨ ਤੇ ਬਥੇਰੇ ਜਿਹਦੇ ਸਰਿੰਜਾਂ ਲਾਉਂਦੇ ਮਿਲਦੇ, ਖੇਡ ਦੇ ਮੈਦਾਨ ਨਹੀਂ ਸਾਨੂੰ ਦਿੱਤੇ ਗਏ।
ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ, ਜਿੱਥੇ ਕਿ ਛੇਵਾਂ ਦਰਿਆ ਨਸ਼ੇ ਦਾ ਵਗਦਾ ਹੋਇਆ ਨਜ਼ਰ ਆ ਰਿਹਾ ਸੀ, ਲੇਕਿਨ ਹੁਣ ਪੰਜਾਬ ਸਰਕਾਰ ਵੱਲੋਂ ਲਗਾਤਾਰ ਹੀ ਨਸ਼ੇ ਨੂੰ ਖਤਮ ਕਰਨ ਵਾਸਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਅੰਮ੍ਰਿਤਸਰ ਦੇ ਨਾਲ ਨਾਲ ਪੰਜਾਬ ਦੇ ਵਿੱਚ ਜਿੰਨੇ ਵੀ ਐਸਐਸਪੀ ਅਤੇ ਪੁਲਿਸ ਕਮਿਸ਼ਨਰ ਨੇ, ਉਹਨਾਂ ਦੇ ਨਾਲ ਮੀਟਿੰਗਾਂ ਕਰ ਨਸ਼ੇ ਨੂੰ ਪ੍ਰੋਪਰ ਤਰੀਕੇ ਨਾਲ ਖਤਮ ਕਰਨ ਵਾਸਤੇ ਤਿੰਨ ਮਹੀਨੇ ਦਾ ਸਮਾਂ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਦੀਆਂ ਕਈ ਵੀਡੀਓ ਇਸ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਸਨ, ਜਿਸ ਵਿੱਚ ਔਰਤਾਂ ਦੇ ਨਾਲ ਨਾਲ ਬੱਚੇ ਅਤੇ ਬਜ਼ੁਰਗ ਜਿਹੜੇ ਨੇ ਨਸ਼ਾ ਪੀ ਕੇ ਨਜ਼ਰ ਆਉਂਦੇ ਰਹੇ ਨੇ ਅਤੇ ਉਹ ਵੀਡੀਓ ਜਿਹੜੀਆਂ ਬਣਾਈਆਂ ਗਈਆਂ ਸਨ ਉਹ ਸੀ ਸਰਬਜੀਤ ਸਿੰਘ ਹੈਰੀ ਹੁਣਾਂ ਵੱਲੋਂ। ਨੌਜਵਾਨ ਆਗੂ ਨੇ, ਨੌਜਵਾਨ ਆਗੂ ਹੋਣ ਦੇ ਕਾਰਨ ਪੰਜਾਬ ਦੀ ਚਿੰਤਾ ਵੀ ਰੱਖਦੇ ਨੇ। ਗੱਲਬਾਤ ਜ਼ਰੂਰ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਹੈ ਹੈਰੀ ਹੁਣਾਂ ਦਾ। ਹੈਰੀ ਜੀ, ਕੀ ਕਹਿਣਾ ਚਾਹੋਗੇ? ਲਗਾਤਾਰ ਹੀ ਬਹੁਤ ਸਾਰੀਆਂ ਵੀਡੀਓ ਬਣਾਉਂਦੇ ਰਹੇ ਨੇ, ਲੱਗਦਾ ਹੈ ਕਿ ਪੰਜਾਬ ਸਰਕਾਰ ਸੁੱਤੀ ਉੱਠੀ ਹੈ ਔਰ ਲੱਗਦਾ ਹੈ ਕਿ ਨਸ਼ਾ ਖਤਮ ਹੋ ਪਾਏਗਾ ਤਿੰਨ ਮਹੀਨੇ 'ਚ?
ਜੇ ਨਸ਼ਾ ਖਤਮ ਹੋ ਜੇ ਤੇ ਸਾਡਾ ਪੰਜਾਬ ਸੋਨੇ ਦੀ ਚਿੜੀ ਨਹੀਂ ਕਹੂੰਗਾ, ਸੋਨੇ ਦਾ ਸੂਰਜ ਆ, ਜਿਹੜਾ ਪੂਰੇ ਦੇਸ਼ ਨੂੰ ਜਿਹੜਾ ਵਾ ਉਹ ਮਤਲਬ ਰੋਸ਼ਨੀ ਦੇ ਸਕਦਾ। ਪੰਜਾਬ ਸੂਬਾ ਇੱਕ ਇਹੋ ਜਿਹਾ ਜਿਹੜਾ ਹਰ ਇੱਕ ਸੂਬੇ ਨੂੰ ਜੋੜਦਾ। ਤੁਸੀਂ ਕਿਸਾਨੀ ਅੰਦੋਲਨ ਵੇਲੇ ਵੇਖਿਆ ਨਾ, ਤੁਸੀਂ ਲੋਕਡਾਊਨ 'ਚ ਜਦੋਂ ਲੋਕ ਲੁੱਟੇ ਪੁੱਟੇ ਜਾ ਰਹੇ ਸੀਗੇ, ਉਸ ਵੇਲੇ ਪੰਜਾਬ ਦਾ ਦਿਲ ਏਡਾ ਵੱਡਾ ਸੀਗਾ ਵੀ ਲੋਕਾਂ ਦੇ ਘਰਾਂ ਤੱਕ ਜਾ ਕੇ ਭੁੱਖੇ ਦੇ ਮੂੰਹ 'ਚ ਬੁਰਕੀ ਪਾਉਂਦਾ ਸੀਗਾ। ਅੱਜ ਪੰਜਾਬ ਦੇ ਨੌਜਵਾਨ ਦਰ ਦਰ ਭਟਕਣ ਲਈ ਮਜਬੂਰ ਆ, ਚਾਹੇ ਉਹ ਨਸ਼ੇ ਨਾਲ ਹੋਣ, ਚਾਹੇ ਉਹ ਵਿਦੇਸ਼ ਦੀ ਮਾਰ ਹੋਵੇ। ਹੁਣ ਸਾਡੇ ਨੌਜਵਾਨ ਜਿਹੜੇ ਵਿਦੇਸ਼ਾਂ ਤੋਂ ਨੇ, ਪੂਰੇ ਭਾਰਤ 'ਚ ਜਾ ਰਹੇ ਆ, ਪਰ ਪੰਜਾਬ ਦੇ ਵੀ ਨੌਜਵਾਨ ਬਹੁਤ ਵੱਡੀ ਗਿਣਤੀ ਜਿਹੜੇ ਵਾਪਸ ਡੀਪੋਰਟ ਕਰਕੇ ਭੇਜੇ ਜਾ ਰਹੇ ਆ, ਜਿਨ੍ਹਾਂ ਦੇ ਉੱਤੇ ਲੱਖਾਂ ਰੁਪਈਆ ਲਾ ਕੇ ਉਹਦੇ ਮਾਪਿਆਂ ਨੇ ਕਿਸੇ ਆਸ ਨਾਲ ਭੇਜਿਆ ਸੀ। ਆਸ ਕੀ ਸੀ? ਸਾਡਾ ਬੱਚਾ ਨਸ਼ੇ ਤੋਂ ਬਚ ਜੇ। ਤੁਸੀਂ ਕਹਿੰਦੇ ਹੋ ਵੀ ਮੈਂ ਵੀਡੀਓ ਵਾਇਰਲ ਕਰਦਾ, ਠੀਕ ਹੈ ਮੈਂ ਕਰਦਾ, ਬੜੀਆਂ ਕੀਤੀਆਂ, ਪਿੰਡਾਂ 'ਚ ਜਾ ਜਾ ਕੇ ਪਿੰਡਾਂ ਦੀਆਂ ਵੀਡੀਓ ਵਾਇਰਲ ਕੀਤੀਆਂ, ਉਹ ਬੱਚਿਆਂ ਨੂੰ ਸਮਝਾਇਆ, ਕਿਸੇ ਨੂੰ ਮਾਰਿਆ ਨਹੀਂ, ਉਹਨਾਂ ਨੂੰ ਆਪਣੇ ਲਾਗੇ ਬਿਠਾ ਕੇ ਸਮਝਾ ਵੀ ਇਹ ਨਸ਼ਾ ਮਾੜਾ। ਤੁਸੀਂ ਮੇਰੀਆਂ ਜਿੰਨੀਆਂ ਵੀਡੀਓ ਵੇਖੋ ਵਿੱਚ ਮੈਂ ਕਿਸੇ ਨੂੰ ਗਾਲ ਨਹੀਂ ਕੱਢੀ, ਕਿਸੇ 'ਚ ਪੇੜ ਨਹੀਂ ਮਾਰੀ, ਉਹਨੂੰ ਪਿਆਰ ਨਾਲ ਸਮਝਾਉਣ ਦੀ ਗੱਲ ਕੀਤੀ ਆ। ਪਰ ਜਿਹੜਾ ਬੱਚਾ ਨਸ਼ੇ 'ਚ ਗਲਦਾਨ ਹੋ ਜਾਂਦਾ, ਉਹ ਬੱਚਾ ਜਿਹੜਾ ਵਾ ਉਹ ਨਾ ਆਪਣੇ ਮਾਂ ਦਾ ਰਹਿੰਦਾ, ਨਾ ਆਪਣੇ ਬਾਪ ਦਾ ਰਹਿੰਦਾ, ਉਹ ਆਪਣੇ ਭੈਣ ਭਰਾਵਾਂ ਨੂੰ ਵੀ ਜਿਹੜਾ ਵਾ ਉਹ ਮਾੜਾ ਕਹਿੰਦਾ। ਉਹਨੇ ਸਾਡੀ ਗੱਲ ਕੀ ਸੁਣਨੀ ਆ? ਇਹ ਪ੍ਰਬੰਧ ਸਰਕਾਰ ਨੂੰ ਕਰਨੇ ਪੈਣੇ ਆ। ਜੇ ਨਸ਼ਾ ਸਰਕਾਰ ਨੇ ਫੈਲਾਇਆ ਤੇ ਇਹਦਾ ਨਿਵਾਰਨ ਕਰਨਾ ਵੀ ਸਰਕਾਰ ਦਾ ਹੀ ਆ ਮੁੱਖ ਉਦੇਸ਼ ਹੋਣਾ ਚਾਹੀਦਾ। ਅੱਜ ਇੱਕ ਪਾਸੇ ਉਹ ਲੋਕ ਨੇ ਜਿਹੜੇ ਲੁੱਟੇ ਜਾ ਰਹੇ ਨੇ, ਇੱਕ ਪਾਸੇ ਉਹ ਲੋਕ ਨੇ ਜਿਹੜੇ ਲੁੱਟਣ ਵਾਲੇ ਨੇ। ਹੁਣ ਲੁੱਟਣ ਵਾਲੇ ਕੌਣ ਨੇ? ਇਹ ਲੁੱਟਣ ਵਾਲੀਆਂ ਸਰਕਾਰਾਂ ਹੀ ਨੇ, ਇਹਨਾਂ ਦੀ ਪੈਦਾਇਸ਼ ਨੇ। ਜਿਹੜੇ ਨਸ਼ਾ ਵੇਚਦੇ ਨੇ, ਜਿਹੜੀ ਸਰਕਾਰ ਆਉਂਦੀ ਆ ਉਹਨਾਂ ਦੇ ਹੀ ਬੰਦੇ ਹੁੰਦੇ ਆ। ਜੇ ਉਹ ਅਕਾਲੀ ਆ ਗਏ ਉਹਨਾਂ ਨਾਲ ਜੁੜ ਗਏ, ਜੇ ਕਾਂਗਰਸੀ ਆ ਗਏ ਉਹਨਾਂ ਨਾਲ ਜੁੜ ਗਏ, ਜੇ ਆਪ ਆ ਗਈ ਤੇ ਉਹਨਾਂ ਨਾਲ ਜੁੜ ਗਏ। ਅੱਜ ਬੜੇ ਵੱਡੇ ਪੱਧਰ ਤੇ ਜੇ ਨਸ਼ਾ ਵਿਕਦਾ ਤੇ ਉਹ ਮਾਨ ਸਰਕਾਰ ਜਿਹੜੀ ਆ ਉਹਦੇ ਆਲੇ ਦੁਆਲੇ ਦੇ ਜਿਹੜੇ ਐਮਐਲਏ ਆ, ਤੁਸੀਂ ਉਹਨਾਂ ਨੂੰ ਝਾੜੋਗੇ ਨਾ ਤੇ ਉਹਨਾਂ ਦੇ ਬੁੱਕਲਾਂ ਚੋਂ ਜਿਹੜੇ ਆ ਨਸ਼ਾ ਤਸਕਰ ਨਿਕਲਣਗੇ।
ਲੇਕਿਨ ਅੱਜ ਕੁਲਦੀਪ ਸਿੰਘ ਜੀਰਾ ਨੇ ਵੀ ਕਿਹਾ, ਕਹਿੰਦੇ ਕਿ ਵਿਧਾਇਕਾਂ ਦਾ ਜਾਂਚ ਕਰੋ, ਡੋਪ ਟੈਸਟ ਕਰਾਓ। ਜੇਕਰ ਅਸੀਂ ਲਾਇਸੈਂਸ ਬਣਵਾਉਣ ਜਾਂਦੇ ਹਾਂ ਰਿਵਾਲਵਰ ਦਾ ਤਾਂ ਵੀ ਡੋਪ ਟੈਸਟ ਹੁੰਦਾ। ਕਹਿੰਦੇ ਅਸੀਂ ਪੂਰਾ ਪੰਜਾਬ ਉਹਨਾਂ ਨੂੰ ਦਿੰਦੇ, ਇੱਕ ਵਾਰੀ ਡੋਪ ਟੈਸਟ ਕਰ ਲਿਓ ਉਹਨਾਂ ਦਾ।
ਮੈਂ ਨਾ ਡੋਪ ਟੈਸਟ ਤੇ ਇੱਕ ਟੈਸਟ ਕਰਾਉਣਾ ਨਾ, ਤੁਸੀਂ ਉਹਨਾਂ ਦੇ ਚਾਰ ਦਿਨ ਨਿਗਾਹ ਰੱਖੋ ਵੀ ਉਹਨਾਂ ਨਾਲ ਕਿਹੋ ਜਿਹੇ ਬੰਦੇ ਲੋਕ ਆਣ ਕੇ ਮਿਲਦੇ ਆ, ਉਹਨਾਂ ਦਾ ਰਹਿਣਾ ਸਹਿਣਾ ਕਿਹੋ ਜਿਹਾ, ਉਹ ਕੰਮ ਕੀ ਕਰ ਰਹੇ ਆ। ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹਾ ਐਮਐਲਏ ਨਹੀਂ ਜਿਹੜਾ ਆਪਣੇ ਲੋਕਾਂ ਲਈ ਸੋਚ ਰਿਹਾ, ਕਿਉਂਕਿ ਬੜੀ ਵੱਡੀ ਪੱਧਰ ਤੇ ਲੋਕਾਂ ਨੇ ਸਭ ਤੋਂ ਵੱਧ ਨਸ਼ੇ ਦੀ ਮਾਰ ਕਰਕੇ, ਕਿਉਂਕਿ ਇਹਨਾਂ ਨੇ ਬਦਲਾਅ ਦੇ ਨਾਂ ਦੇ ਉੱਤੇ ਵੀ ਪੰਜਾਬ ਨੂੰ ਅਸੀਂ ਬਦਲ ਕੇ ਰੱਖ ਦਿਆਂਗੇ, ਨਸ਼ਾ ਬੜਾ ਵਾ, ਛੇਵਾਂ ਦਰਿਆ ਸੀ ਜਿਹੜਾ ਨੱਕਾ ਮੋੜਨਾ ਉਹਦਾ ਦੂਜੇ ਪਾਸੇ ਉਹਨਾਂ ਨੂੰ ਬੰਦ ਕਰਨਾ, ਇਹਦੇ ਨਾਂ ਦੇ ਉੱਤੇ, ਕਿਉਂਕਿ ਲੋਕ ਸਤੇ ਹੋਏ ਸੀਗੇ, ਨਸ਼ੇ ਤੋਂ ਸਤੇ ਹੋਏ ਸੀ, ਕਿਉਂਕਿ ਸਾਡਾ ਪੰਜਾਬ ਖਾਲੀ ਇਸ ਕਰਕੇ ਹੋ ਰਿਹਾ ਵੀ ਨਸ਼ੇ ਕਰਕੇ ਵੀ ਸਾਡੇ ਨੌਜਵਾਨ ਮਰ ਰਹੇ ਆ। ਉਹਨਾਂ ਨੇ ਸੋਚਿਆ ਵੀ ਆਪਾਂ ਬਦਲਾਅ ਦਾ ਨਾਂ ਨਾਅਰਾ ਦਿੱਤਾ ਤੇ ਉਹ ਨਾਅਰੇ ਦੇ ਤਹਿਤ ਵੀ ਪੰਜਾਬ ਕਿਤੇ ਸੋਨੇ ਦੀ ਚਿੜੀ ਬਣ ਜੇ, ਸੋਨੇ ਜਿਹੜਾ ਰੰਗਲਾ ਪੰਜਾਬ ਬਣ ਜੇ, ਪਰ ਰੰਗਲੇ ਤੋਂ ਫਿਰ ਕੰਗਲੇ ਤੇ ਆ ਗਿਆ। ਅੱਜ ਨੌਜਵਾਨ ਜਿਹੜਾ ਉਹ ਨਸ਼ੇ ਤੇ ਗ੍ਰਸਤ ਆ। ਕਾਰਨ ਕੀ ਆ ਵੀ ਜਿਹੜੀਆਂ ਯਾਰਾਰੀਆਂ ਪਹਿਲੇ ਐਮਐਲਏ ਨਾਲ ਸੀ ਨਸ਼ਾ ਤਸਕਰਾਂ ਦੀਆਂ, ਉਹ ਇਹ ਸਰਕਾਰ ਦੇ ਆਉਣ ਨਾਲ ਇਹਨਾਂ ਦੇ ਐਮਐਲਏ ਨਾਲ ਬਣ ਗਿਆ। ਇਹ ਉਹ ਐਮਐਲਏ ਜਿਨ੍ਹਾਂ ਨੇ ਲੋਕਾਂ ਲਈ ਕੋਈ ਸੰਘਰਸ਼ ਨਹੀਂ ਕੀਤਾ, ਕੋਈ ਗਾਇਕ ਐਮਐਲਏ ਬਣਾਤਾ, ਕੋਈ ਡਾਕਟਰ ਚੁੱਕ ਕੇ ਐਮਐਲਏ ਬਣਾਤਾ, ਜਿਹੜਾ ਕਦੀ ਲੋਕਾਂ ਨਾਲ ਨਹੀਂ ਖੜਿਆ। ਉਹ ਬੰਦਾ ਇਹਨਾਂ ਨੂੰ ਚੁਣ, ਜਿਹੜਾ ਲੋਕਾਂ ਦੀ ਆਵਾਜ਼ ਸੁਣਦਾ, ਜਿਹੜਾ ਲੋਕਾਂ ਨਾਲ ਖੜਦਾ, ਅਸਲ ਵਿੱਚ ਸੱਤਾ ਦਾ ਹੱਕਦਾਰ ਉਹ ਆ, ਸੱਤਾ ਦੇ ਵਿੱਚ ਉਹ ਆਣ ਕੇ ਉਹਨੂੰ ਦੁੱਖ ਤਕਲੀਫ ਦਾ ਪਤਾ ਹੁੰਦਾ, ਉਹ ਐਮਐਲਏ ਬਣੇ ਤੇ ਉਹ ਲੋਕਾਂ ਦੀ ਜਿਹੜੀ ਸਾਰ ਲੈ ਸਕਦਾ। ਪਰ ਪੰਜਾਬ ਸਰਕਾਰ ਇਸ ਵੇਲੇ ਨਸ਼ਾ ਰੋਕਣ 'ਚ ਬਿਲਕੁਲ ਫੇਰ ਆ। ਹਾਂ, ਜੇ ਇਹ ਕੰਮ ਕਰ ਜਾਂਦੀ ਆ ਤੇ ਸਾਨੂੰ ਭਗਵੰਤ ਮਾਨ ਤੇ ਕਿਤੇ ਨਾ ਕਿਤੇ ਭਰੋਸਾ ਆਊਗਾ ਵੀ ਪੰਜਾਬ 'ਚੋਂ ਨਸ਼ਾ ਜਿਹੜਾ ਤਿੰਨ ਮਹੀਨੇ ਖਤਮ।
ਤੁਸੀਂ ਭਰੋਸੇ ਦੀ ਗੱਲ ਕਰਦੇ, ਭਰੋਸਾ ਤਿੰਨਾਂ ਮਹੀਨਿਆਂ ਪਹਿਲਾਂ ਹੀ ਚੇਤਾ ਆਇਆ, ਇਲੈਕਸ਼ਨ ਨੂੰ ਇੱਕ ਸਾਲ ਰਹਿ ਗਿਆ। ਤੁਹਾਨੂੰ ਲੱਗਦਾ ਨਹੀਂ ਇਹ ਵੀ ਸਟੰਟ ਹੀ ਲੱਗਦਾ ਨਜ਼ਰ ਆ ਸਕਦਾ ਹੈ ਕਿਤੇ ਨਾ ਕਿਤੇ? ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇਹ ਵੀ ਕਹਿ ਰਹੇ ਨੇ ਕਿ ਜੇ ਇਹ ਪੋਲੀਟੀਕਲ ਸਟੰਟ ਲੱਗ ਰਿਹਾ ਨਜ਼ਰ ਆ ਰਿਹਾ, ਕਿਉਂਕਿ ਦਿੱਲੀ ਵਿੱਚ ਇਲੈਕਸ਼ਨ ਹਾਰੇ ਨੇ।
ਹੁਣ ਤੇ ਗਰਮੀਆਂ 'ਚ ਮਫਰਲ ਵੀ ਨਿਕਲਣਾ, ਹੁਣ ਖਾਂਸੀ ਵੀ ਸ਼ੁਰੂ ਹੋਣੀ ਆ ਭਾਸ਼ਣਾਂ ਦੇ ਵਿੱਚ ਕੇਜਰੀਵਾਲ ਦੀ, ਹੁਣ ਉਹ ਚੱਪਲ ਵੀ ਕੱਢੀ ਜਾਣੀ ਹੈ ਜਿਹਦੀ ਵੱਦਰ ਟੁੱਟੀ ਹੋਣੀ ਆ, ਹੁਣ ਉਹ ਸ਼ਰਟ ਵੀ ਕੱਢੀ ਜਾਣੀ ਜਿਹਦੇ ਪੁੱਠੇ ਸਿੱਧੇ ਬਟਨ ਜਿਹੜੇ ਲੱਗਣੇ ਆ ਆਪਣੇ ਸ਼ਰਟ ਨੂੰ। ਹਾਲਾਤ ਇਹ ਆ ਵੀ ਇਸ ਲਈ ਜਿਹੜਾ ਪ੍ਰਸ਼ਾਸਨ ਇਹ ਕਹਿੰਦਾ ਵੀ ਅਸੀਂ ਨਸ਼ਾ ਬੰਦ ਕਰਾਂਗੇ, ਮੈਂ ਸੀਪੀ ਸਾਹਿਬ ਨੂੰ, ਮਾਨਯੋਗ ਸੀਪੀ ਸਾਹਿਬ ਨੂੰ ਅੰਮ੍ਰਿਤਸਰ ਦੇ ਨੂੰ ਇਹ ਗੱਲ ਕਹਿਣਾ ਚਾਹੁੰਦਾ, ਮੇਰੀਆਂ ਪੁਰਾਣੀਆਂ ਵੀਡੀਓ ਖੰਗਾਲੋ, ਪੁਰਾਣੀਆਂ ਤੁਸੀਂ ਜਿਹੜੇ ਥਾਣੇ ਦੇ ਥਾਣੇਦਾਰ ਬਿਠਾਏ ਆ, ਇੱਕ ਵਾਰੀ ਉਹਨਾਂ ਨੂੰ ਖੰਗਾਲੋ। ਉੱਥੇ ਜਿਹੜੇ ਆਇਆ, ਜਿਹੜੇ ਇਨਫੋਰਮੇਸ਼ਨ ਅਰਦਾਨ ਪ੍ਰਦਾਨ ਕਰਦੇ ਵੀ ਅੱਜ ਇੱਥੇ ਰੇਡ ਵੱਜਣੀ ਆ, ਉਹ ਪਹਿਲਾਂ ਅਲਰਟ ਕਰਦੇ, ਉਹਨਾਂ ਨੂੰ ਖੰਗਾਲੋ। ਦੂਜੇ ਪਾਸੇ ਆਪਣੇ ਜਿਹੜੇ ਸਰਕਾਰ ਹੈ ਉਹ ਐਮਐਲਏ ਨੂੰ ਝਾੜੇ, ਉਹਨਾਂ ਦੇ ਜਿਹੜੇ ਗਲਮਿਆਂ ਚੋਂ ਕੀ ਕੁਛ ਨਿਕਲਦਾ, ਇਹ ਵੀ ਉਹਨਾਂ ਤੋਂ ਜਿਹੜਾ ਵਾ ਉਹ ਨਿਕਲੂਗਾ ਸਾਰਾ ਕੁਝ। ਜਿਹੜੇ ਨਸ਼ਾ ਤਸਕਰ ਨਸ਼ਾ ਵੇਚਦੇ ਆ, ਉਹਨਾਂ ਨਾਲ ਜਰਾਨੇ ਜਿਹੜੇ ਆ ਉਹ ਨਸ਼ਾ ਤਸਕਰਾਂ ਨਾਲ ਨਿਕਲਨੇ ਆ, ਤੇ ਫਿਰ ਜਾ ਕੇ ਕਿਤੇ ਜਿਹੜਾ ਪੰਜਾਬ ਬਚ ਸਕਦਾ। ਜੇ ਆਪਾਂ ਕਾਗਜ਼ੀ ਗੱਲ ਕਰੀਏ, ਕਾਗਜ਼ੀ ਕਾਰਵਾਈ ਨਾਲ ਕੁਝ ਨਹੀਂ ਹੋਣੀ।
ਲੇਕਿਨ ਐਕਸ਼ਨ ਮੂਡ 'ਚ ਨਜ਼ਰ ਆ ਰਿਹਾ ਪੁਲਿਸ ਪ- ਪੁਲਿਸ ਪ੍ਰਸ਼ਾਸਨ ਲਗਾਤਾਰ ਹੀ ਰਸਤਿਆਂ ਦੇ ਉੱਤੇ ਆ, ਰੋਡਾਂ ਦੇ ਉੱਤੇ ਆ, ਘਰ ਢਾਏ ਜਾ ਰਹੇ ਨੇ, ਨਸ਼ਿਆਂ ਦੇ ਖ- ਖਿਲਾਫ, ਸੌਦਾਗਰਾਂ ਦੇ ਖਿਲਾਫ ਕਾਰਵਾਈਆਂ ਕੀਤੀਆਂ ਜਾ ਰਹੀਆਂ। ਲੱਗਦਾ ਨਹੀਂ ਕੋਈ ਐਕਸ਼ਨ ਮੂਡ ਨਜ਼ਰ ਆ ਰਿਹਾ ਤੁਹਾਨੂੰ?
ਮੈਨੂੰ ਦੱਸੋ ਕਿਹੜੇ ਨਸ਼ਾ ਤਸਕਰ ਤੇ ਵੱਡੇ ਤੇ ਇਸ ਵੇਲੇ ਕਾਰਵਾਈ?
ਤੁਸੀਂ ਲਿਸਟ ਬਣਾਈ ਸੀ, ਤੁਸੀਂ ਦਿਓ, ਕੀ ਪਤਾ ਹੋਈ ਜਾਵੇ।
ਮੈਂ ਦਿੱਤੀ ਹੈ ਜੀ, ਕਿੰਨੀ ਕੋਈ ਦਿਆਂ ਹੁਣ? ਹੁਣ ਤਾਂ ਲਿਸਟ ਦੇਣ ਨੂੰ ਦਿਲ ਨਹੀਂ ਕਰਦਾ, ਜਦੋਂ ਕੰਮ ਹੀ ਨਹੀਂ ਹੋਣਾ ਕੋਈ। ਹਾਂ, ਆਪਾਂ ਮੌਤ ਬੰਨੀ ਫਿਰਦੇ ਆ, ਸਿਰ ਤੇ ਕਫਨ ਬੰਨਿਆ। ਉਲਟਾ ਮੈਂ ਆਪਣੇ ਜਿਹੜੀ ਮੇਰੀ ਟੀਮ ਸੀ ਉਹਦੇ ਨੌਜਵਾਨ ਮੇਰੇ ਵੱਢ ਦਿੱਤੇ ਗਏ, ਫੌਜੀ ਜੱਗੀ ਫੌਜੀ ਵੱਢ ਦਿੱਤਾ ਗਿਆ ਨਸ਼ਾ ਤਸਕਰਾਂ ਵੱਲੋਂ। ਮੇਰਾ ਦੋਸਤ ਆ ਜਸਪਾਲ ਚੱਕੀ ਵਾਲਾ, ਉਹ ਨਸ਼ਾ ਤਸਕਰਾਂ ਵੱਲੋਂ ਵੱਢ ਦਿੱਤਾ ਗਿਆ। ਪ੍ਰਸ਼ਾਸਨ ਨੇ ਸਾਡੀ ਸਾਰ ਨਹੀਂ ਲਈ। ਇੱਕ ਪਾਸੇ ਉਹ ਲੋਕ ਆ ਜੀ, ਤੁਸੀਂ ਮਾਨਸਾ ਪਰਸੋਂ ਚੌਥ ਦੀ ਗੱਲ ਆ, ਚਾਲੀ ਬੰਦਿਆਂ ਦੇ ਉੱਤੇ ਜਿਹੜਾ ਨਸ਼ਾ ਰੋਕੂ ਟੀਮ ਆ, ਜਿਨ੍ਹਾਂ ਨੇ ਲੋਕਾਂ ਨੂੰ ਫੜਾਇਆ ਵੀ ਆਹ ਕੈਪਸੂਲ ਵੇਚ ਵੇਚ ਰਿਹਾ, ਆਹ ਨਸ਼ਾ ਇੱਥੇ ਵੇਚ ਰਿਹਾ, ਉਲਟਾ ਉਹਨਾਂ ਦੀ ਕਾਰਵਾਈ ਹੋਣ ਦੇ ਬਜਾਏ ਜਿਹੜਾ ਵਾ ਉਹ ਨਸ਼ਾ ਤ- ਤਸਕਰਾਂ ਦੇ ਬਜਾਏ ਹੁੰਦੇ ਉਹ ਨਸ਼ਾ ਰੋਕੂ ਟੀਮ ਦੇ ਉੱਤੇ ਚਾਲੀ ਬੰਦੇ ਤੇ ਪਰਚਾ ਕਰ ਦਿੱਤਾ।
ਲੇਕਿਨ ਅੰਮ੍ਰਿਤਸਰ ਦੇ ਵਿੱਚ ਕੀਤਾ ਨਾ ਜੀ ਉਹਨਾਂ ਨੇ, ਇੱਕ ਐਸਐਚਓ ਜਿਹੜਾ ਗੱਲ ਆਈ ਨਾ ਹਾਜ਼ਰ ਕਰਤਾ, ਦੂਸਰਾ ਜਿਹੜਾ ਪੁਲਿਸ ਅਧਿਕਾਰੀ ਪੈਸੇ ਮੰਗ ਰਿਹਾ ਸੀ ਨਸ਼ਾ ਵੇਚਣ ਵਾਲੇ ਨੂੰ ਲੈ ਕੇ, ਉਹਨੂੰ ਡਿਸਮਿਸ ਕਰਤਾ। ਕ- ਕਾਰਵਾਈ ਤੇ ਕੀਤੀ ਜਾ ਰਹੀ ਕਿਸੇ
ਇਹ ਤੇ ਇਹ ਤੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ, ਬੜੀ ਗਿਣਤੀ ਛੋਟੀ ਆ। ਤੁਸੀਂ ਜਿੰਨੇ ਥਾਣੇਦਾਰ ਜਿਹੜੇ ਇਲਾਕੇ 'ਚ ਨਸ਼ਾ ਵੇਚ ਰਿਹਾ, ਇਹਦਾ ਮਤਲਬ ਵੀ ਉਸ ਐਸਐਚਓ ਦੀ ਸਰਪ੍ਰਸਤੀ 'ਚ ਵੇਚ ਰਿਹਾ, ਉਸ ਐਸਐਚਓ ਨੂੰ ਮਹੀਨਾ ਪਹੁੰਚ ਰਿਹਾ, ਇਸ ਕਰਕੇ ਵੇਚ ਰਿਹਾ। ਐਸਐਚਓ ਨੂੰ ਕਿਹੜੀ ਥਾਣੇ ਦੇ ਵਿੱਚ ਜਿਹੜੇ ਮੌਜੂਦ ਅ, ਥਾਣੇਦਾਰ ਨੇ ਤੇ ਐਸਐਚਓ ਨੇ, ਉਹਨਾਂ ਨੂੰ ਕੀ ਪਤਾ, ਉਹ ਉਹਨਾਂ ਨੂੰ ਪਤਾ ਨਹੀਂ ਆ ਵੀ ਕਿਹੜੇ ਇਲਾਕੇ 'ਚ ਕੌਣ ਕੀ ਚ- ਕੀ ਕੰਮ ਕਰਦਾ।
ਤੁਸੀਂ ਲਿਸਟ ਬਣਾ ਸਕਦੇ ਤਾਂ ਉਹਨਾਂ ਕੋਲ ਵੀ ਤਾਂ ਲਿਸਟ ਹੋਏਗੀ।
ਬਿਲਕੁਲ, ਸਾਰਾ ਕੁਝ ਹੈਗਾ ਉਹਨਾਂ ਕੋਲ ਲਿਸਟਾਂ। ਸਾਡੇ ਕੋਲ ਲਿਸਟਾਂ ਨਸ਼ਾ ਵੇਚਣ ਵਾਲਿਆਂ ਦੀਆਂ, ਉਹਨਾਂ ਕੋਲ ਲਿਸਟਾਂ ਜਿਹੜੀਆਂ ਵਾ ਉਹ ਹਫਤਾ ਦੇਣ ਵਾਲਿਆਂ ਦੀਆਂ ਵੀ ਇੰਨੇ ਕਿੰਨਾ ਸਮਾਨ ਵੇਚਿਆ, ਇੰਨੇ ਕਿੰਨੇ ਸਮਾਨ ਤੇ ਸਾਨੂੰ ਪੈਸੇ ਦੇ ਕੇ ਜਾਣੇ ਆ, ਇਹਦੇ ਕੋਲ ਅਸੀਂ ਕਿੰਨਾ ਮਹੀਨਾ ਲੈਣਾ, ਇਹਦੇ ਕੋਲ ਕਦੋਂ ਆਪਾਂ ਪੈਸੇ ਜਾ ਕੇ ਗਰਾਉਣੇ ਆ, ਇਹਨੂੰ ਕਦੋਂ ਥਾਣੇ ਸੱਦਣਾ ਤੇ ਇਹਨੂੰ ਕਦੋਂ ਘਰ ਬਾਇੱਜ਼ਤ ਘਰ ਛੱਡ ਕੇ ਆਉਣਾ।
ਲੇਕਿਨ ਤੁਹਾਨੂੰ ਲੱਗਦਾ ਕਿ ਵੱਡੇ ਕਿੰਗ ਪਿੰਨ ਜਿਹੜੇ ਨੇ ਉਹ ਐਮਐਲਏ ਵੀ ਹੋ ਸਕਦੇ ਨੇ, ਕਿਉਂਕਿ ਤੁਹਾਡੇ ਨਾਮ ਹੈਗੇ ਨੇ ਵਿੱਚ ਉਹ ਉਹ ਨਸ਼ਾ ਤਸਕਰਾਂ ਦੇ ਵਿੱਚ ਉਹਨਾਂ ਦੇ?
ਬਹੁਤ ਕੁਛ ਹੈਗਾ, ਬਹੁਤ ਕੁਛ ਹੈਗਾ, ਪਰ ਜੇ ਸਰਕਾਰ, ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਵੀ ਭਗਵੰਤ ਮਾਨ ਸਾਹਿਬ, ਜੇ ਤੁਸੀਂ ਸੱਚੀ ਮਨੋਂ ਨਸ਼ੇ ਦੇ ਕੰਮ ਕਰਨਾ ਚਾਹੁੰਦੇ ਹੋ, ਮੈਂ ਅੰਮ੍ਰਿਤਸਰ ਦੀ ਗੱਲ ਕਰਦਾ, ਮੈਂ ਬਾਹਰ ਦੀ ਨਹੀਂ ਗੱਲ ਕਰਦਾ, ਤੁਸੀਂ ਚਾਰ ਦਿਨ ਮੇਰੇ ਨਾਲ ਰੂਪੋਸ਼ ਹੋ ਕੇ ਮੇਰੇ ਨਾਲ ਰਹਿ ਕੇ ਵੇਖੋ, ਤੁਹਾਨੂੰ ਮੈਂ ਕੱਲਾ ਕੱਲਾ ਪਿੰਡ, ਕੱਲਾ ਕੱਲਾ ਘਰ, ਕੱਲੇ ਕੱਲੇ ਲੋਕ, ਕੱਲੇ ਕੱਲੇ ਸਿਆਸੀ ਲੋਕ, ਕੱਲੇ ਕੱਲੇ ਪ੍ਰਸ਼ਾਸਨ ਦੇ ਲੋਕ ਦਵਾਂਗਾ ਜਿਹੜੇ ਨਸ਼ਾ ਵੇਚਣ 'ਚ ਇੱਥੇ ਸਭ ਤੋਂ ਮੋਹਰੀ ਆ, ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਜਿਨ੍ਹਾਂ ਨੇ ਨੌਜਵਾਨ ਪੀੜ੍ਹੀ ਦਾ ਬੇੜਾ ਗਰਕ ਕੀਤਾ, ਜਿਨ੍ਹਾਂ ਨੇ ਉਹ ਨੌਜਵਾਨ ਜਿਹੜੇ ਨੌਜਵਾਨ ਅ, ਮੁਗਲਾਂ ਨਾਲ ਲੜਦੇ ਨਹੀਂ ਮਰੇ, ਉਹ ਨੌਜਵਾਨ ਜਿਹੜੇ ਅੰਗਰੇਜ਼ਾਂ ਨਾਲ ਲੜਦੇ ਨਹੀਂ ਮਰੇ, ਉਹ ਨੌਜਵਾਨ ਜਿਹੜੇ ਬਾਰਡਰਾਂ ਦੇ ਉੱਤੇ ਸ਼ਹੀਦ ਜਿਹੜੇ ਆ ਉਹ ਘੱਟ ਹੋਏ ਆ, ਤੇ ਅੱਜ ਇੱਕ ਸਿਰਿੰਜ, ਇਹ ਡੇਢ ਇੰਚ ਦੀ ਸਿਰਿੰਜ ਨਾਲ ਜਿਹੜਾ ਵਾ ਉਹ ਰੋਜ਼ ਨਿਤ ਦਿਨ ਮਾਵਾਂ ਦੇ, ਹੋਰ ਕੀ ਜਿਹੜਾ ਵੀ ਖਬਰਾਂ ਵੀ ਜਨਤਕ ਨਹੀਂ ਕੀਤੀਆਂ ਜਾ ਰਹੀਆਂ, ਰੇਸ਼ੋ ਨਹੀਂ ਦਿੱਤੀ ਜਾ ਰਹੀ ਕਿੰਨਾ ਨੌਜਵਾਨ ਜਿਹੜਾ ਨਸ਼ੇ ਨਾਲ ਮਰ ਰਿਹਾ। ਇਹੋ ਜਿਹੇ ਹਾਲਾਤ ਪੈਦਾ ਹੋ ਗਏ ਆ। ਨੌਜਵਾਨ ਨੂੰ ਬਚਾਉਣਾ ਤੇ ਸਭ ਤੋਂ ਪਹਿਲਾਂ ਨਸ਼ੇ ਤੇ ਕੰਮ ਕਰਨਾ ਪੈਣਾ ਤੇ ਸੱਚੇ ਮਨਿਓ ਕਰਨਾ ਪੈਣਾ। ਇਹਦੇ ਵਿੱਚ ਚਾਹੇ ਉਹ ਕੋਈ ਲੀਡਰ ਆ ਜਾਏ ਤੇ ਭਾਵੇਂ ਚਾਹੇ ਉਹ ਅ, ਪ੍ਰਸ਼ਾਸਨ ਦਾ ਅਧਿਕਾਰੀ ਆ ਜਾਏ, ਉਹਨੂੰ ਚੁੱਕ ਕੇ ਜੇਲੇ ਸੁੱਟਣਾ ਪੈਣਾ, ਫਿਰ ਲੋਕਾਂ ਨੂੰ ਨਸੀਹਤ ਹੋਣੀ ਆ। ਜਿਹੜੇ ਛੋਟੀਆਂ-ਮੋਟੀਆਂ ਤੁਸੀਂ ਕਹਿੰਦੇ ਨਾ ਮਕਾਨ ਤੋੜ ਦਿੱਤੇ, ਉਹ ਛੋਟੇ ਕੰਮ ਆ।
ਵੱਡੇ ਜਿਹੜੇ ਮਹਿਲਾਂ ਵਾਲੇ ਆ ਨਾ, ਜਿੱਥੇ ਸਮਾਨ ਆਉਂਦਾ ਖਰਬਾਂ ਰੁਪਈਆਂ ਦਾ, ਕਰੋੜਾਂ ਰੁਪਈਆਂ ਦਾ, ਉਹਨਾਂ ਤੱਕ ਮਾਰ ਕਰਨੀ ਪੈਣੀ, ਉਹ ਕੋਠੀਆਂ ਢੋਣੀਆਂ ਪੈਣੀਆਂ, ਮਜ਼ਦੂਰਾਂ ਦੇ ਘਰ ਢਾਹ ਕੇ ਜਿਹੜੇ ਉਹਨਾਂ ਨੇ ਆਪਣੇ ਕਾਮੇ ਰੱਖੇ, ਜਿਹੜੇ ਦੋ ਦੋ ਚਾਰ ਚਾਰ ਪੁੜੀਆਂ ਵੇਚਦੇ ਆ, ਕਿਉਂਕਿ ਹਿੱਸਾ ਪੱਤੀ ਜਿਹੜਾ ਵੱਡੇ ਘਰਾਂ ਤੋਂ ਥਾਣਿਆਂ ਨੂੰ ਮਿਲਦਾ।
ਹੂੰ ਤੁਸੀਂ ਲਿਸਟ ਜਿਹੜੀ ਕਹਿ ਰਹੇ ਸੀਗੇ, ਜਿਹੜੀ ਦਿੱਤੀ ਸੀਗੀ ਅਧਿਕਾਰੀ ਕੋ, ਤੁਹਾਡਾ ਤੁਹਾਡੇ ਕੋਲ ਹੈਗੀ ਲਿਸਟ? ਉਹ ਹੂੰ ਦੇ ਸਕਦੇ ਹੋ ਜੇ ਸੀਪੀ ਨੂੰ ਲੋੜ ਹੋਵੇ ਤਾਂ?
ਮੇਰੇ ਕੋਲ ਅੱਜ ਵੀ ਮੌਜੂਦ ਆ। ਹਾਂ, ਜ਼ਰੂਰ ਤੋਂ ਮੈਂ ਦਵਾਂਗਾ।
ਹਾਂ, ਤੁਸੀਂ ਸਮਝਦੇ ਹੋ ਕਿ ਉਹ 'ਚ ਵੀ ਵੱਡੇ ਨਾਮ ਹੋ ਸਕਦੇ ਕੋਈ?
ਬਿਲਕੁਲ ਬਿਲਕੁਲ ਬਿਲਕੁਲ, ਵੱਡੇ ਬਿਲਕੁਲ ਨਾਮ ਸਿਆਸੀ ਲੋਕਾਂ ਦੇ ਨਾਂ ਆ, ਸਿਆਸੀ ਲੋਕਾਂ ਦੇ ਰਿਸ਼ਤੇਦਾਰਾਂ ਦੇ ਨਾਂ ਆ।
ਹੂੰ
ਮੈਂ ਇਹ ਵੀ ਸਾਬਤ ਕਰ ਸਕਦਾ ਵੀ ਜਿਹੜੇ ਹੁਣ ਸਿਆਸੀ ਜਿਹੜੇ ਲੋਕ ਆ, ਜਿਹੜੇ ਐਮਐਲਏ ਬਣੇ, ਐਮਪੀ ਬਣੇ, ਉਹਨਾਂ ਦੇ ਰਿਸ਼ਤੇਦਾਰ ਜਿਹੜੇ ਆ ਪਿੰਡਾਂ 'ਚ ਜਿਹੜਾ ਨਸ਼ਾ ਵਿਕਾ ਰਿਹਾ ਸਰਪੰਚ ਬਣ ਕੇ, ਮੈਂ ਉਹਨਾਂ ਦੇ ਨਾਮ ਇਹ ਸੱਚਿਓ ਮਨੀ ਇਹਨਾਂ ਨੇ ਕੰਮ ਕਰਨਾ, ਫਿਰ ਇਹਨਾਂ ਨੂੰ ਲਿਸਟ ਦਿੱਤੀ ਜਾਊਗੀ।
ਹੂੰ
ਮੈਨੂੰ ਪਹਿਲਾਂ ਵੀ ਜਿਹੜਾ ਥਾਣੇ ਦੇ ਵਿੱਚ ਸੱਦ ਕੇ ਥਾਣੇਦਾਰ, ਮੈਂ ਉਹ ਥਾਣੇਦਾਰ ਦਾ ਵੀ ਨਾਮ ਜਦੋਂ ਸੀਪੀ ਸਾਹਿਬ ਪੁੱਛਣਗੇ, ਮੈਂ ਥਾਣੇਦਾਰ ਦਾ ਨਾਮ ਦੱਸੂ ਜਿਹਨੇ ਮੈਨੂੰ ਕੁਰਸੀ ਤੇ ਬਿਠਾ ਕੇ ਕਿਹਾ ਸੀ ਵੀ ਤੈਨੂੰ ਨਸ਼ਾ ਤਸਕਰਾਂ ਨੇ ਮਰਵਾ ਦੇਣਾ, ਵੀ ਜੇ ਮੈਨੂੰ ਨਸ਼ਾ ਤਸਕਰਾਂ ਨੇ ਮਰਵਾ ਦੇਣਾ ਤਾਂ ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਹੂੰ
ਕਿਉਂਕਿ ਉਹਨਾਂ ਦਾ ਹਿੱਸਾ ਪੱਤੀ, ਉਹ ਤਾਂ ਕਹਿੰਦੇ ਵੀ ਸਾਡੇ ਇਲਾਕੇ 'ਚ ਨਸ਼ਾ ਹੈਗਾ ਨਹੀਂ। ਥਾਣੇਦਾਰ ਨਿੱਤ ਦਿਨ ਉੱਥੇ ਲੋਕ ਮਰ ਰਹੇ ਸੀ, ਨਿੱਤ ਦਿਨ ਸੜਕਾਂ ਦੇ ਉੱਤੇ।
ਹੂੰ
ਹੁਣ ਤੇ ਉਹਨਾਂ ਬੰਦਿਆਂ ਕੋਲ ਜਿਹੜੇ ਆ ਪੰਜ ਸੱਤ ਦਸ ਦਿਨ ਲੰਘੇ ਆ, ਪੰਜਾਂ ਸੱਤਾਂ ਦਿਨਾਂ 'ਚ ਉਹਨਾਂ ਕੋਲ ਨਜਾਇਜ਼ ਹਥਿਆਰ ਵੀ ਆ ਗਏ। ਜਿਹੜੇ ਨਸ਼ਾ ਪੀਂਦੇ ਆ, ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਕੋਲ ਨਜਾਇਜ਼ ਹਥਿਆਰ ਵੀ ਆ ਗਏ ਆ। ਸਾਨੂੰ ਜਦੋਂ ਥਾਣਿਆਂ ਦੇ ਵਿੱਚੋਂ ਮਾਰਨ ਦੀਆਂ ਧਮਕੀਆਂ ਮਿਲਣਗੀਆਂ ਤੇ ਅਸੀਂ ਕੀ ਕਿਆਸ ਕਰਾਂਗੇ?
ਲੇਕਿਨ ਲੱਗਦਾ ਹੈ ਕਿ ਜੋ ਨਜ਼ਰ ਆ ਰਿਹਾ ਵਾ ਔਰ ਤੋਂ ਉਲਟ ਜਿਹੜਾ ਹੁੰਦਾ ਹੋਇਆ ਨਜ਼ਰ ਆਇਆ ਕਿ ਛੋਟੇ ਲੋਕਾਂ ਤੇ ਹੀ ਕਾਰਵਾਈ ਹੋ ਰਹੀ ਹੈ। ਤੁਸੀਂ ਤੁਹਾਨੂੰ ਲੱਗਦਾ ਕਿ ਵੱਡੇ ਕਿਸੇ ਤੇ ਵੀ ਕਾਰਵਾਈ ਹੋ ਸਕਦੀ ਹੈ?
ਸਮੁੰਦਰ 'ਚ ਮਗਰਮੱਛ ਨਹੀਂ ਮਾਰਿਆ ਜਾਂਦਾ, ਸਮੁੰਦਰ 'ਚ ਛੋਟੀ ਮੱਛੀ ਮਾਰੀ ਜਾਂਦੀ ਆ।
ਹੂੰ ਹੂੰ
ਮਗਰਮੱਛ ਨੂੰ ਹੱਥ ਪਾਉਂਦਾ ਜਿਹੜਾ ਜੇ ਭਗਵੰਤ ਮਾਨ ਸਾਹਿਬ ਕੋ ਹੈਗਾ ਤੇ ਮਗਰਮੱਛਾਂ ਨੂੰ ਹੱਥ ਪਾਉਣ ਤੇ ਫਿਰ ਪੰਜਾਬ ਦਾ ਭਲਾ ਹੋ ਸਕਦਾ, ਫਿਰ ਪੰਜਾਬ ਦੀ ਨੌਜਵਾਨ ਪੀੜ੍ਹੀ ਦਾ ਭਲਾ ਹੋ ਸਕਦਾ। ਪੰਜਾਬ ਨੂੰ ਜੇ ਬਚਾਉਣਾ ਤੇ ਇੱਥੇ ਵੱਡੇ ਰੀਹੈਬ ਸੈਂਟਰ ਬਣਾਉਣੇ ਪੈਣੇ ਆ, ਫਿਰ ਜਾ ਕੇ ਬੱਚਿਆਂ ਨੂੰ ਅਸੀਂ ਬਚਾ ਸਕਦੇ ਹਾਂ।
ਹੂੰ
ਸਾਨੂੰ ਵੱਡੇ ਖੇਲ ਦੇ ਮੈਦਾਨ ਇੱਥੇ ਲਿਆਉਣੇ ਪੈਣੇ ਆ, ਤਾਂ ਜੋ ਕਿਉਂਕਿ ਟੁੱਟੇ ਪੁੱਠੇ ਮਕਾਨ ਤੇ ਬਥੇਰੇ ਜਿਹਦੇ ਸਰਿੰਜਾਂ ਲਾਉਂਦੇ ਮਿਲਦੇ, ਖੇਡ ਦੇ ਮੈਦਾਨ ਨਹੀਂ ਸਾਨੂੰ ਦਿੱਤੇ ਗਏ।
ਹੂੰ
ਸਾਡੇ ਹੱਥਾਂ 'ਚ ਮੋਬਾਈਲ ਜ਼ਰੂਰ ਦਿੱਤਾ ਗਿਆ, ਪਰ ਸਾਨੂੰ ਖੇਡਣ ਲਈ ਸਮਾਨ ਨਹੀਂ ਦਿੱਤਾ ਗਿਆ। ਅੱਜ ਸਾਡਾ ਨੌਜਵਾਨ ਜਿਹੜਾ ਫਸਟ ਏਡ ਜਿਹੜਾ ਮੋਬਾਈਲ 'ਚ ਜਾ ਜਾ ਕੇ ਖੁਦਕੁਸ਼ੀ ਦੀ ਰਾਹ ਪਿਆ, ਬੇਰੁਜ਼ਗਾਰੀ ਵਧੀ ਪਈ ਆ, ਅਨਪੜ੍ਹਤਾ ਵਧੀ ਪਈ ਆ। ਸਾਡੇ ਕੋਲ ਕੋਈ ਐਜੂਕੇਸ਼ਨ ਦੀ ਪਾਲਿਸੀ ਨਹੀਂ, ਸਾਡੇ ਕੋਲ ਕੋਈ ਵਪਾਰ ਦੀ ਪਾਲਿਸੀ ਨਹੀਂ ਹੈ। ਇਸ ਲਈ ਜਿਹੜਾ ਪੰਜਾਬ ਦਾ ਨੌਜਵਾਨ, ਖਾਸ ਕਰਕੇ ਪੰਜਾਬ ਦਾ, ਨਸ਼ੇ ਦੇ ਲੈ ਲੀਹ ਦੇ ਉੱਤੇ ਚੱਲ ਰਿਹਾ, ਉਹਨੂੰ ਬਚਾਉਣ ਵਾਸਤੇ ਨਸ਼ੇ ਨੂੰ ਖਤਮ ਕਰਨਾ ਪੈਣਾ। ਨਸ਼ੇ ਨੂੰ ਜੇ ਖਤਮ ਕਰਨਾ ਤਾਂ ਸੱਚਾ ਮਨ ਬਣਾ ਕੇ, ਜੇ ਸਰਕਾਰਾਂ ਦੀ ਦੇਣ ਆ ਸਾਨੂੰ ਨਸ਼ਾ, ਪਹਿਲੀਆਂ ਸਰਕਾਰਾਂ ਨੇ ਜੇ ਦਿੱਤਾ ਤੇ ਸਾਨੂੰ ਸਰਕਾਰਾਂ ਵੱਲੋਂ ਹੀ ਇਹਨੂੰ ਮਿਟਾਉਣਾ ਪੈਣਾ। ਤੇ ਸਰਕਾਰ ਜੇ ਇਹਨੂੰ ਨਹੀਂ ਮਿਟਾਉਂਦੀ, ਜੇ ਲਾਰੇ ਲਾ ਕੇ ਨਿਕਲ ਜਾਂਦੀ ਆ, ਤੁਸੀਂ ਥੋੜੇ ਦਿਨ ਪਹਿਲਾਂ ਵੇਖਿਆ ਹੋਣਾ ਵੀ ਜਦੋਂ ਭਗਵੰਤ ਮਾਨ ਸਾਹਿਬ ਦਿੱਲੀ ਦੇ ਇਲੈਕਸ਼ਨ ਦੀ ਹਾਰ ਤੋਂ ਬਾਹਰ ਬਾਹਰ ਨਿਕਲੇ ਤੇ ਇੱਕ ਪੱਤਰਕਾਰ ਨੇ ਇੱਕ ਸਵਾਲ ਕੀਤਾ ਵੀ ਤੁਸੀਂ ਪੰਜਾਬ ਦੇ ਲੋਕਾਂ ਨੇ ਬੀਬੀਆਂ ਨਾਲ, ਚਲੋ ਇਹ ਗੱਲ ਇਹਦੇ ਨਾਲ ਜੁੜਦੀ ਨਹੀਂ, ਪਰ ਗੱਲ ਦੱਸਣ ਵਾਲੀ, ਧਮਕਾਇਆ ਕਿੰਜ ਜਾਂਦਾ।
ਵੀ ਉਹਨਾਂ ਨੇ ਪੁੱਛਿਆ ਵੀ ਤੁਸੀਂ ਪੰਜਾਬ ਦੇ ਲੋਕਾਂ ਬੀਬੀਆਂ ਨਾਲ ਇੱਕ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀਗਾ, ਤੇ ਭਗਵੰਤ ਮਾਨ ਸਾਹਿਬ ਦਾ ਇੱਕ ਕਹਿਣਾ ਸੀਗਾ ਵੀ ਇਹ ਦਿੱਲੀ ਦੇ ਵਿੱਚ ਲਾਗੂ ਹੋ ਗਿਆ, ਤੇ ਉਹਨਾਂ ਨੇ ਆਖਿਆ ਵੀ ਅੱਜ ਤਿੰਨ ਸਾਲ ਦੀ ਸਰਕਾਰ ਹੋ ਗਈ, ਪੰਜਾਬ 'ਚ ਕਿਉਂ ਨਹੀਂ ਲਾਗੂ ਹੋਇਆ? ਤੇ ਅੱਗੋਂ ਭਗਵੰਤ ਮਾਨ ਸਾਹਿਬ ਪੱਤਰਕਾਰ ਦੁਆਲੇ ਹੋ ਗਏ ਸੀ, ਉਹਨੂੰ ਫਾਲਤੂ ਬੋਲਿਆ ਸੀ। ਜਦੋਂ ਸੱਚਾਈ ਦੇ ਉੱਤੇ ਸਵਾਲ ਕੀਤੇ ਜਾਣਗੇ, ਇਹਦਾ ਮਤਲਬ ਤੁਸੀਂ ਦਬਕੇ ਮਾਰੋਗੇ। ਜਦੋਂ ਨਸ਼ੇ ਦੀ ਗੱਲ ਕਰਾਂਗੇ, ਸਾਨੂੰ ਧਮਕੀਆਂ ਦਿੱਤੀਆਂ ਜਾਣਗੀਆਂ, ਸਾਨੂੰ ਮਰਾਉਣ ਦਾ ਜਿਹੜਾ ਉਹ ਸਾਨੂੰ ਧਮਕੀਆਂ ਦਿੱਤੀਆਂ ਜਾਣਗੀਆਂ, ਮੇਰੇ ਬੰਦਿਆਂ ਦੇ ਉੱਤੇ ਹਮਲੇ ਕੀਤੇ ਜਾਣਗੇ, ਮੇਰੀ ਟੀਮ ਤੋੜਨ ਦੀ ਕੋਸ਼ਿਸ਼ ਕੀਤੀ ਜਾਊਗੀ। ਪਰ ਅਸੀਂ ਸੰਘਰਸ਼ੀ ਲੋਕ ਆ। ਮੈਂ ਆਪਣੀ ਟੀਮ ਜ਼ਰੂਰ ਪਿੱਛੇ ਕੀਤੀ, ਇਹਦਾ ਮਤਲਬ ਇਹ ਨਹੀਂ ਆ ਕਿ ਮੈਂ ਇਕੱਲਾ ਹੀ ਤੁਰਿਆ ਫਿਰਦਾ। ਮੈਂ ਪੂਰੇ ਪੰਜਾਬ ਨੂੰ ਇਕੱਠਾ ਕਰਨ ਦੀ ਸਮਰੱਥਾ ਰੱਖਦਾ। ਮੈਂ ਪੂਰੇ ਪੰਜਾਬ ਨੂੰ, ਇਹ ਐਮਐਲਏ ਜਿਹੜਾ ਐਮਐਲਏ ਇੰਨੀ ਸਰਕਾਰ ਦਾ, ਇਹ ਚਾਰ ਘੰਟੇ ਥਾਣੇ ਇਸ ਗੱਲ ਤੇ ਬੈਠਾ ਰਹਿੰਦਾ ਵੀ ਇਹ ਹੈਰੀ ਤੇ ਪਰਚਾ ਕਰੋ, ਇਹ ਨਸ਼ੇ ਖਿਲਾਫ ਆਵਾਜ਼ ਚੁੱਕਦਾ, ਤੇ ਕੀ ਕਿਆਸ ਕਰਾਂਗੇ ਭਗਵੰਤ ਮਾਨ ਸਰਕਾਰ ਤੋਂ ਵੀ?
ਕੀ ਲੱਗਦਾ ਇਸ ਐਮਐਲਏ ਦੇ ਵੀ ਖਿਲਾਫ ਵੀ ਮਾਮਲਾ ਦਰਜ ਹੋਣਾ ਚਾਹੀਦਾ?
ਬਿਲਕੁਲ, ਇਹਦੀ ਇਨਕੁਆਇਰੀ ਕਰੋ। ਇੰਨੇ ਹਾਲੇ ਤੱਕ ਜਿਹੜਾ ਵਾ ਇਸ ਇਲਾਕੇ 'ਚ ਕੰਮ ਕਿੰਨੇ ਕੀਤੇ ਆ? ਇਹ ਤੁਹਾਡਾ ਫਰਜ਼ ਬਣਦਾ, ਇਹ ਇਹ ਪੱਤਰਕਾਰ ਭਰਾਵਾਂ ਦਾ ਫਰਜ਼ ਬਣਦਾ ਵੀ ਇਹ ਜਾ ਕੇ ਇਸ ਐਮਐਲਏ ਦੇ ਜਿਹੜੇ ਕਾਰਜ ਵੇਖਣ, ਲੋਕਾਂ ਦੇ ਗਲੀ ਮਹੱਲਿਆਂ ਦੇ ਮੂਹਰੇ ਜਾ ਕੇ ਲੋਕਾਂ ਤੋਂ ਪੁੱਛਣ ਵੀ ਇਸ ਐਮਐਲਏ ਨੇ ਤੁਹਾਡੇ ਇਲਾਕੇ 'ਚ ਕੀ ਕੰਮ ਕਰਾਇਆ।
ਉਹ ਤੇ ਐ ਲੱਗਦਾ ਪਿਆ ਜਿਵੇਂ ਇਹਨਾਂ ਨੇ ਇਲੈਕਸ਼ਨ ਹੀ ਲੜਨੀ ਹੁੰਦੀ ਹੈ ਕਿ ਜਿੱਦਾਂ ਦੇ ਹਾਲਾਤ ਨੇ, ਗਲੀਆਂ ਨਾਲੀਆਂ ਦੀ ਗੱਲ ਕਰਦੇ, ਗਲੀਆਂ ਨਾਲੀਆਂ ਦੇ ਹਾਲਾਤ ਹੀ ਬੜੇ ਮਾੜੇ ਚੱਲਦੇ।
ਲੜਾਈ ਤੇ ਗਲੀਆਂ ਨਾਲੀਆਂ ਦੀ ਰੱਖੀ ਹੋਈ ਨਹੀਂ ਆ। ਪਹਿਲੀਆਂ ਸਰਕਾਰਾਂ ਵੀ ਗਲੀਆਂ ਨਾਲੀਆਂ 'ਚ ਫਸਾਈ ਗਏ, ਉਹੀ ਸਰਕਾਰਾਂ ਆਟੇ
ਦਾ ਕਹਿੰਦੇ, ਇਹ ਕਹਿੰਦੇ ਗਲੀਆਂ ਨਾਲੀਆਂ ਨਾਲ ਇਲੈਕਸ਼ਨ ਨਹੀਂ ਅਗਲੀ ਵਾਰ ਲੜਾਂਗੇ। ਲੱਗਦਾ ਕਿ ਲੋਕ ਪਿਆਰ ਕਰ ਪਾਉਣ?
ਉਹ ਲੋਕੀ ਇਹਨਾਂ ਨੂੰ ਇਲੈਕਸ਼ਨ ਲੜਨ ਦੇਣਗੇ ਫੇਰ ਹੀ ਆ ਨਾ। ਇਹਨਾਂ ਦੀ ਝੋਲੀ ਆ। ਮੈਂ ਨਾ ਦੋ ਸਾਲ ਰਹਿ ਗਏ, ਦੋ ਸਾਲਾਂ ਬਾਅਦ ਸੜਕਾਂ ਦੇ ਨਾਂ ਨਾਲ ਕੁੱਟ-ਕੁੱਟ ਭਜਾਇਆ ਇਹਨਾਂ ਨੂੰ, ਫਿਰ ਮੇਰੇ ਨਾਲ ਗੱਲ ਕਰਿਓ। ਅੱਜ ਇਹ ਐਮਐਲਏ ਦੇ ਤੁਸੀਂ ਲੋਕਾਂ ਕੋਲ ਜਾਓ, ਇਹ ਮੇਰੇ ਸਵਾਲ ਨਹੀਂ, ਇਹ ਲੋਕਾਂ ਦੇ ਸਵਾਲ ਆ। ਤੁਸੀਂ ਲੋਕਾਂ ਕੋਲ ਜਾ ਕੇ ਮਾਈਕ ਉਹਨਾਂ ਦੇ ਅੱਗੇ ਰੱਖ ਕੇ ਵੇਖੋ ਵੀ ਇਹ ਐਮਐਲਏ ਨੇ ਜਿਹੜਾ ਜਸਬੀਰ ਸੰਧੂ ਹੈ ਇਸ ਹਲਕੇ ਦਾ ਐਮਐਲਏ, ਇਹਨੇ ਤੁਹਾਡੇ ਲਈ ਕੀ ਕੰਮ ਕੀਤੇ ਆ, ਤੇ ਤੁਹਾਨੂੰ ਲੋਕੀ ਆਪੇ ਜਵਾਬ ਦੇ ਦੇਣਗੇ। ਇਸ ਲਈ ਸਿਰਫ ਉਹ ਵਿਆਹ ਖਾਣ ਜਾਂਦਾ, ਭੋਗ ਖਾਣ ਜਾਂਦਾ, ਬਰਥਡੇ ਪਾਰਟੀਆਂ ਮਨਾਉਣ ਜਾਂਦਾ, ਤੇ ਜਾਂ ਫਿਰ ਉਹ ਆਪਣੇ ਰੀਲਾਂ ਬਣਾ ਕੇ ਵਿਧਾਨ ਸਭਾ ਦੇ ਅੰਦਰ ਜਾਂਦੀਆਂ ਦੇ ਮੇਰੇ ਟੋਰ ਵੇਖੋ, ਮੇਰੀ ਫਲਾਣਾ ਵੇਖੋ, ਅਸੀਂ ਇੰਜ ਦੇ ਬੰਦੇ ਹੁੰਨੇ ਆ, ਇਹੋ ਜਿਹੇ ਗਾਣੇ ਲਾ ਲਾ ਕੇ। ਜਿਹੜਾ ਕੋਈ ਮਤਲਬ ਨਿਆਣਾ ਵੀ ਇਹੋ ਜਿਹੇ ਪੁੱਠੇ ਕੰਮ ਨਹੀਂ ਕਰਦਾ, ਉਹ ਸਾਡਾ ਜਸਵੀਰ ਐਮਐਲਏ ਕਰ ਰਿਹਾ। ਉਹਦੀਆਂ ਤੁਸੀਂ ਇੱਕ ਵਾਰੀ ਪੇਜ ਜਸਵੀਰ ਐਮਐਲਏ ਦਾ ਪੇਜ ਖੋਲ ਕੇ ਜ਼ਰੂਰ ਵੇਖਿਓ ਕਿ ਉਹ ਬਚਕਾਣੀਆਂ ਹਰਕਤਾਂ ਕਰ ਰਿਹਾ, ਉਹ ਮੂਰਖਾਂ ਵਾਲੀਆਂ ਹਰਕਤਾਂ ਕਰ ਰਿਹਾ। ਕੋਈ ਸਮਝਦਾਰ ਹੋਵੇ ਐਮਐਲਏ ਤੇ ਉਹ ਆਪਣੇ ਪੋਸਟਰਾਂ ਦੇ ਉੱਤੇ ਪਾਉਂਦਾ, ਅੱਜ ਮੈਂ ਫਲਾਣੀ ਜਗ੍ਹਾ ਤੇ ਆਹ ਕੰਮ ਕਰਕੇ ਆਇਆ, ਅੱਜ ਲੋਕਾਂ ਦੀ ਮੈਂ ਆਹ ਗੱਲ ਸੁਣੀ। ਉਹ ਲੋਕਾਂ ਦੀ ਕੋਈ ਗੱਲ ਹੀ ਨਹੀਂ ਹੈਗੀ ਉਹਦੇ ਪੇਜ ਦੇ ਉੱਤੇ, ਉਹਦੇ ਸਿਰਫ ਆਪਣੀ ਟੋਰ ਟਪੱਕੇ ਦੀ ਗੱਲ ਆ, ਮੁੱਛ ਖੜੀ ਰੱਖਣ ਦੀ ਗੱਲ ਆ, ਤੇ ਜਿਹੜਾ ਵਿਆਹ ਸ਼ਾਦੀਆਂ ਖਾਂਦੀ। ਆਪਾਂ ਵਿਆਹ ਸ਼ਾਦੀਆਂ ਖਾਣ ਨੂੰ ਨਹੀਂ ਭਰਾਵਾ ਤੈਨੂੰ ਰੱਖਿਆ, ਤੂੰ ਰੋਜ਼ ਆ ਜਾਇਆ ਕਰ, ਲੋਕਾਂ ਦੇ ਕੰਮ ਕਰ। ਮੈਂ ਆਪਣੀ ਜੇਬ ਚੋਂ, ਮੈਂ ਇੱਕ ਮਕੈਨਿਕ ਆ, ਮੈਂ ਆਪਣੀ ਜੇਬ 'ਚ ਤੈਨੂੰ ਪੰਜ ਸੱਤ ਹਜ਼ਾਰ ਰੁਪਏ ਦਾ ਰੋਜ਼ ਖਵਾ ਦਿਆ ਕਰੂੰਗਾ। ਹੋਰ ਦੱਸ ਵੀ ਮੈਂ ਜੋ ਕਮਾਇਆ ਮੈਂ ਤੇਰੇ ਤੇ ਲਾ ਦਿੰਦਾ, ਪਰ ਲੋਕਾਂ ਦੇ ਘੱਟੋ ਘੱਟ ਕੰਮ ਕਰ, ਤੈਨੂੰ ਵਧੀਆ ਤੋਂ ਵਧੀਆ ਖਾਣਾ ਖਵਾ ਦਾਂਗੇ, ਵਧੀਆ ਤੋਂ ਵਧੀਆ ਹੋਟਲ 'ਚ ਲੈ ਜਾਇਆ ਕਰਾਂਗੇ। ਪਰ ਆ ਜਿਹੜੇ ਪੁੱਠੇ ਸਿੱਧੇ ਕੰਮ ਕਰਨੇ ਆ ਉਹ ਆਪਣੇ ਪੇਜ ਤੇ ਨਾ ਪਾ। ਲੋਕਾਂ ਦੇ ਜਿਹੜੇ ਕੰਮ ਕਰਨੇ ਆ, ਗਲੀਆਂ ਨਾਲੀਆਂ ਤੋਂ ਬਾਹਰ ਆਣ ਕੇ ਇੱਕ ਵੀ ਬਿਆਨ ਇਹਦਾ ਮੈਨੂੰ ਨਸ਼ੇ ਤੇ ਵਿਖਾ ਦਿਓ।
ਇੱਕ ਵੀ ਬੇਰੋਜ਼ਗਾਰੀ ਤੇ ਇਹਦਾ ਬਿਆਨ ਵਿਖਾ ਦਿਓ, ਇੱਕ ਵੀ ਧੀਆਂ ਭੈਣਾਂ ਲਈ ਕੋਈ ਚੱਜ ਦਾ ਇਹਦਾ ਬਿਆਨ ਮੈਨੂੰ ਵਿਖਾ ਦਿਓ, ਇੱਕ ਵੀ ਇਸ ਹਲਕੇ ਦੀ ਜਿਹੜੀ ਗੱਲ ਇਹਨੇ ਵਿਧਾਨ ਸਭਾ 'ਚ ਕੀਤੀ ਹੋਵੇ ਉਹ ਮੈਨੂੰ ਵਿਖਾ ਦਿਓ ਤੇ ਮੈਂ ਤੁਹਾਨੂੰ ਮੰਨ ਜਾਗਾ। ਤੁਸੀਂ ਪੱਤਰਕਾਰ ਸਾਹਿਬ ਹੋ ਗੁਰਪ੍ਰੀਤ ਜੀ, ਤੁਸੀਂ ਵੀ ਪੋਲੀਟੀਕਲ ਲੋਕਾਂ 'ਚ ਰਹਿੰਦੇ ਹੋ, ਤੁਸੀਂ ਪਹਿਲੇ ਪੋਲੀਟੀਕਲ ਲੋਕਾਂ 'ਚ ਤੇ ਇਹ ਪੋਲੀਟੀਕਲ ਲੋਕਾਂ 'ਚ ਜਿਹੜੀ ਨਵੀਂ ਬਦਲਾਅ ਵਾਲੀ ਕਿ ਬਦਲੇ ਵਾਲੀ ਸਰਕਾਰ ਆਈ ਆ, ਐਕਚੁਅਲੀ ਇਹ ਬਦਲਾਅ ਨਹੀਂ, ਬਦਲੇ ਵਾਲੀ ਸਰਕਾਰ ਆ। ਤੁਸੀਂ ਉਹਨਾਂ 'ਚ ਤੇ ਉਹਨਾਂ 'ਚ ਕੀ ਫਰਕ ਵੇਖਿਆ? ਪਹਿਲਿਆਂ ਨੂੰ ਜਿਹੜਾ ਕਿਤੇ ਨਾ ਕਿਤੇ ਕੋਈ ਡਰ ਪੋ ਹੁੰਦਾ ਸੀ, ਪਹਿਲਿਆਂ ਨੂੰ ਕੋਈ ਇੱਜ਼ਤ ਮਾਣ ਕਰਨਾ ਹੁੰਦਾ ਸੀ, ਪਰ ਇਹਨਾਂ ਨੂੰ ਕੋਈ ਇੱਜ਼ਤ ਮਾਣ ਕਰਨਾ ਨਹੀਂ, ਉਹ ਇੱਥੇ ਰਹਿੰਦਾ ਹੀ ਨਹੀਂ। ਉਹ ਆਪਣੀ ਗੱਡੀ ਚੁੱਕਦਾ, ਡੋਲਿਆਂ ਤੇ ਬਾਹਾਂ ਟੰਗੀਆਂ ਹੁੰਦੀਆਂ, ਉਹ ਕਦੀ ਐ ਨੂੰ ਕਦੀ ਉਹਨੂੰ। ਹਾਲਾਤ ਕੋਈ ਇਸ ਇਲਾਕੇ ਦੇ ਵਧੀਆ ਨਹੀਂ। ਤੇ ਜੇ ਨਸ਼ੇ ਦੀ ਗੱਲ ਕਰਦੇ ਆ, ਮੈਨੂੰ ਨਹੀਂ ਲੱਗਦਾ ਤਿੰਨ ਮਹੀਨਿਆਂ ਦੇ ਵਿੱਚ ਜੇ ਸਰਕਾਰ ਨਸ਼ਾ ਬੰਦ ਕਰਾਊਗੀ। ਜੇ ਕਰਵਾ ਦੇਵੇ ਤੇ ਸੋਨੇ ਤੇ ਸੁਹਾਗਾ, ਲੋਕ ਫੇਰ ਕਿਤੇ ਨਾ ਕਿਤੇ ਤੁਹਾਨੂੰ ਪਿਆਰ ਕਰਨਗੇ। ਪਰ ਇੱਕ ਵਾਰੀ ਆਪਣੇ ਐਮਐਲਏ ਜ਼ਰੂਰ ਝਾੜਿਓ, ਉਹਨਾਂ ਦੀ ਜਾਇਦਾਦ ਜ਼ਰੂਰ ਇੱਕ ਵਾਰੀ ਚੈੱਕ ਕਰਿਓ ਵੀ ਉਹਨਾਂ ਨੂੰ ਤਨਖਾਹ ਕੀਤੀ ਜਾਂ ਕਿੰਨੀ ਦਿੱਤੀ ਜਾਂਦੀ ਸੀ, ਉਹਨਾਂ ਨੇ ਕਬਜ਼ੇ ਕਿੰਨੇ ਕੀਤੇ ਆ, ਨਜਾਇਜ਼ ਜਿਹੜੀ ਥਾਂ ਉਹ ਤੇ ਕਬਜ਼ਾ ਕਿੰਨਾ ਕੀਤਾ, ਤੇ ਆਪਣੀ ਖਰੀਦ ਕੇ ਜਿਹੜੀਆਂ ਕੋਠੀਆਂ ਬਣਾ ਰਿਹਾ ਉਹ ਕਿੰਨੇ ਕਿੰਨੇ ਕਿੱਲੇ ਦੇ ਵਿੱਚ ਜਿਹੜੀਆਂ ਕੋਠੀਆਂ ਬਣਾ ਰਿਹਾ, ਉਹ ਕਿੱਥੋਂ ਪੈਸਾ ਆ ਰਿਹਾ। ਇਹ ਇੱਕ ਵਾਰੀ ਜਾਂਚ ਦਾ ਵਿਸ਼ਾ ਜ਼ਰੂਰ ਬਣਾਇਓ। ਜੇ ਸੱਚੇ ਮਨ ਨਾਲ ਕੰਮ ਕਰਨਾ, ਪ੍ਰਸ਼ਾਸਨ ਦੀ ਜਾਂਚ ਕਰੋ, ਪ੍ਰਸ਼ਾਸਨ ਦੇ ਅਧਿਕਾਰੀਆਂ ਦੀ ਪ੍ਰਾਪਰਟੀ ਦੀ ਜਾਂਚ ਕਰੋ ਤੇ ਨਾਲ ਨਾਲ ਆਪਣੇ ਐਮਐਲਏ ਦੀ ਵੀ ਜਾਂਚ ਕਰੋ।
ਬਿਲਕੁਲ ਬਿਲਕੁਲ, ਐਮਐਲਏ ਦੀ ਜਿਹੜੀ ਜਾਂਚ ਜਿਹੜੀ ਆ ਉਹ ਜ਼ਰੂਰ ਹੋਣੀ ਚਾਹੀਦੀ ਹੈ। ਇਹਨੇ ਸਰਬਜੀਤ ਸਿੰਘ ਹੈਰੀ ਜਿਨ੍ਹਾਂ ਵੱਲੋਂ ਲਗਾਤਾਰ ਹੀ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਸਨ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਗਈਆਂ ਸਨ, ਜਿਸ ਵਿੱਚ ਬਹੁਤ ਸਾਰੇ ਕੁੜੀਆਂ ਦੇ ਨਾਲ ਨਾਲ ਨੌਜਵਾਨ ਜਿਹੜੇ ਸੀਗੇ ਉਹ ਨਸ਼ਾ ਕਰਦੇ ਹੋਏ ਨਜ਼ਰ ਆਉਂਦੇ ਰਹੇ ਨੇ। ਲੇਕਿਨ ਇਹਨਾਂ ਵੱਲੋਂ ਬਹੁਤ ਵੱਡੇ ਵੱਡੇ ਜਿਹੜੇ ਨੇ ਉਹ ਐਲੀਗੇਸ਼ਨ ਜਿਹੜੇ ਨੇ ਉਹ ਲਗਾਏ ਗਏ। ਕਿਹਾ ਜਾ ਰਿਹਾ ਹੈ ਕਿ ਕਈ ਐਮਐਲਏਸ ਦੇ ਨਾਮ ਜਿਹੜੇ ਸੀਗੇ ਉਹ ਵੀ ਇਹਨਾਂ ਵੱਲੋਂ ਜਿਹੜੇ ਸੀਗੇ ਉਹ ਪੁਲਿਸ ਪ੍ਰਸ਼ਾਸਨ ਨੂੰ ਦਿੱਤੇ ਗਏ ਸਨ, ਲੇਕਿਨ ਉਹ ਵੱਡੇ ਨਾਮ ਹੋਣ ਕਾਰਨ ਉਹਨਾਂ ਤੇ ਕਾਰਵਾਈ ਜਿਹੜੀ ਸੀਗੀ ਉਹ ਨਹੀਂ ਕੀਤੀ ਗਈ ਸੀ। ਲੇਕਿਨ ਹੁਣ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਜ਼ਰੂਰ ਐਕਸ਼ਨ ਮੋਡ ਦੇ ਵਿੱਚ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਂਦਾ ਜਾਂ ਨਹੀਂ ਕੀਤਾ ਜਾਂਦਾ, ਇਹ ਵੀ ਸਮਾਂ ਹੀ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਜੋ ਸਰਬਜੀਤ ਸਿੰਘ ਹੈਰੀ ਵੱਲੋਂ ਕਿਹਾ ਗਿਆ ਕਿ ਪਹਿਲਾਂ ਆਪਣੇ ਐਮਐਲਏਸ ਨੂੰ ਦੇਖਿਆ ਜਾਵੇ ਅਤੇ ਨਾਲ ਨਾਲ ਜਿਸ ਤਰ੍ਹਾਂ ਕੁਲਬੀਰ ਸਿੰਘ ਜੀਰਾ ਵੱਲੋਂ ਵੀ ਕਿਹਾ ਗਿਆ ਕਿ ਜਿੰਨੇ ਵੀ ਵਿਧਾਇਕ ਨੇ ਉਹਨਾਂ ਦਾ ਡੋਪ ਟੈਸਟ ਜਿਹੜਾ ਉਹ ਜ਼ਰੂਰ ਹੋਣਾ ਚਾਹੀਦਾ, ਤਾਂ ਜੋ ਕਿ ਪਤਾ ਲੱਗ ਸਕੇ ਕਿ ਨਸ਼ਾ ਤਸਕਰ ਕਿੰਨੇ ਕੁ ਜਿਹੜੇ ਨੇ ਉਹ ਜੋ ਉਹਨਾਂ ਦੇ ਸੰਪਰਕ 'ਚ ਨੇ, ਐਮਐਲਏ ਦੇ ਸੰਪਰਕ 'ਚ ਨੇ। ਲੇਕਿਨ ਕਿਤੇ ਨਾ ਕਿਤੇ ਹੁਣ ਸਰਬਜੀਤ ਸਿੰਘ ਹੈਰੀ ਵੱਲੋਂ ਵੀ ਬਹੁਤ ਵੱਡੇ ਬਿਆਨ ਜਿਹੜੇ ਨੇ ਅੱਜ ਦਿੱਤੇ ਗਏ ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜ਼ਰੂਰ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਹੈ, ਨਹੀਂ ਤਾਂ ਸਿਰਫ ਅਤੇ ਸਿਰਫ ਗੋਂਗਲੂਆਂ ਤੋਂ ਮਿੱਟੀ ਜਿਹੜੀ ਆ ਉਹ ਝਾੜੀ ਜਾਂਦੀ ਹੋਵੇਗੀ। ਲੇਕਿਨ ਹੁਣ ਵੇਖਣਾ ਹੋਵੇਗਾ ਕਿ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਨਸ਼ੇ ਨੂੰ ਲੈ ਕੇ ਹੋਰ ਕਿੰਨੇ ਕੁ ਐਕਸ਼ਨ ਮੋਡ ਵਿੱਚ ਨਜ਼ਰ ਆਉਂਦੀ, ਕਿੰਨੇ ਕੁ ਵੱਡੇ ਜੋ ਅਧਿਕਾਰੀ ਨੇ ਜਾਂ ਵੱਡੇ ਲੀਡਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ।